ਜਿੰਨੀਆਂ ਵੀ ਸਾਡੀਆਂ ਬਾਈ ਇਲੈਕਸ਼ਨ ਹੋਈਆਂ ਨੇ, ਉਸ ਵਿੱਚ ਆਮ ਆਦਮੀ ਪਾਰਟੀ ਨੇ ਮੱਲਾਂ ਮਾਰੀਆਂ ਨੇ, ਚਾਹੇ ਉਹ ਪਾਰਲੀਮੈਂਟ ਦੇ ਇਲੈਕਸ਼ਨ ਹੋਣ, ਚਾਹੇ ਉਹ ਅਸੈਂਬਲੀ ਦੇ ਇਲੈਕਸ਼ਨ ਹੋਣ, ਚਾਹੇ ਕਮੇਟੀਆਂ ਤੇ ਸਰਪੰਚਾਂ ਦੇ ਇਲੈਕਸ਼ਨ ਹੋਣ, ਉਹਦੇ ਲੋਕਾਂ ਨੇ ਬਹੁਤ ਵੱਡਾ ਪਿਆਰ ਤੇ ਸਤਿਕਾਰ ਦਿੱਤਾ।
ਨਵੇਂ ਚੁਣੇ ਪ੍ਰਧਾਨ ਨੇ ਅਮਨ ਅਰੋੜਾ ਜੀ ਤੇ ਨਾਲ ਵਰਕਿੰਗ ਪ੍ਰਧਾਨ ਸ਼ੈਰੀ ਕਲਸੀ ਜੀ, ਉਹਨਾਂ ਦਾ ਇੱਥੇ ਹਾਰਦਿਕ ਸਵਾਗਤ ਕੀਤਾ ਜਾ ਰਿਹਾ ਹੈ।
ਔਰ ਤਕਰੀਬਨ ਅੱਜ ਦੀ ਫੇਰੀ ਪੰਜਾਬ ਦੀ ਆਉਣ ਵਾਲੀਆਂ ਚੋਣਾਂ, ਚਾਹੇ ਕਾਰਪੋਰੇਸ਼ਨ ਦੀਆਂ ਨੇ, ਚਾਹੇ ਕੋਈ ਅਲੱਗ ਹੋਰ ਤਰ੍ਹਾਂ ਦੀਆਂ ਚੋਣਾਂ ਆਉਣਗੀਆਂ, ਉਹਦੇ ਬਹੁਤ ਵੱਡਾ ਹੁੰਗਾਰਾ ਮਿਲੇਗਾ।
ਇਹ ਬਹੁਤ ਵੱਡਾ ਬੂਸਟ ਹੈ ਨਗਰ ਨਿਗਮ ਦੀ ਚੋਣਾਂ ਲਈ। ਇੱਕ ਜੋਸ਼ ਭਰਿਆ ਜਾ ਰਿਹਾ ਵਰਕਰਾਂ ਦੇ ਵਿੱਚ। ਅਮਨ ਅਰੋੜਾ ਜੀ ਆ ਰਹੇ ਨੇ, ਜੋਸ਼ ਭਰਨ ਲਈ ਆ ਰਹੇ ਨੇ। ਜੋਸ਼ ਤਾਂ ਵੈਸੇ ਹੀ ਤਿਆਰ ਹੀ ਹੈ, ਪਰ ਹੋਰ ਜੋਸ਼ ਭਰਨ ਲਈ ਆ ਰਹੇ ਨੇ।
ਅੱਜ ਵੋਟਰ ਨੇ ਦੱਸ ਦਿੱਤਾ, ਜਿਸ ਤਰ੍ਹਾਂ 117 ਤੇ 92 ਦਿੱਤੀਆਂ ਸੀ, ਅੱਜ ਅਸੀਂ ਕੈਲਕੂਲੇਸ਼ਨ ਕਰੀਏ, ਚਾਰਾਂ ਚੋਂ ਸਾਨੂੰ ਸਿਰਫ ਤਿੰਨ ਸੀਟਾਂ ਮਿਲੀਆਂ ਨੇ ਔਰ ਤਿੰਨੋਂ ਸੀਟਾਂ 92 ਦਾ ਮੁਕਾਬਲਾ 100 ਤੱਕ ਪਹੁੰਚ ਜਾਂਦੀਆਂ ਨੇ।
ਸਤਿ ਸ਼੍ਰੀ ਅਕਾਲ ਜੀ, Ludhiana Live ਦੇਖ ਰਹੇ ਹੋ ਤੁਸੀਂ, ਮੈਂ ਹਰਵਿੰਦਰ ਸਿੰਘ ਢਿੱਲੋਂ। ਅਮਨ ਅਰੋੜਾ ਨੂੰ ਪੰਜਾਬ ਪ੍ਰਧਾਨ ਤੇ ਸ਼ੈਰੀ ਕਲਸੀ ਨੂੰ ਵਰਕਿੰਗ ਪ੍ਰਧਾਨ ਲਗਾਉਣ ਤੋਂ ਬਾਅਦ ਜਿਹੜਾ ਸ਼ੁਕਰਾਨਾ ਯਾਤਰਾ ਜਿਹੜੀ ਹੈ ਉਹ ਪਹੁੰਚ ਰਹੀ ਹੈ ਜੀ ਲੁਧਿਆਣਾ ਵਿਖੇ, ਜਿੱਥੇ ਕਿ ਤੁਸੀਂ ਦੇਖ ਰਹੇ ਹੋ ਚੌਧਰੀ ਮਦਨ ਲਾਲ ਬੱਗਾ ਜੋ ਵਿਧਾਇਕ ਨੇ ਮੀਡੀਆ ਦੇ ਨਾਲ ਮੁਖਾਤਿਬ ਹੁੰਦੇ ਨਜ਼ਰ ਆ ਰਹੇ ਨੇ। ਔਰ ਇਹ ਜਿਹੜਾ ਇਕੱਠ ਤੁਹਾਨੂੰ ਦਿਖਾ ਦਿੰਦੇ ਆ ਜਲੰਧਰ ਬਾਈਪਾਸ ਚੌਂਕ ਦਾ, ਜਿੱਥੇ ਸਾਰਾ ਪ੍ਰੋਗਰਾਮ ਰੱਖਿਆ ਗਿਆ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ Ludhiana Live ਦੇ ਉੱਪਰ। ਤਾਂ ਦੱਸਿਆ ਜਾ ਰਿਹਾ ਕਿ ਫਿਲਹਾਲ ਜਿਹੜਾ ਉਹ ਸਰਹੰਦ ਪਹੁੰਚੇ ਨੇ ਔਰ ਥੋੜੀ ਦੇਰ ਦੇ ਵਿੱਚ ਜਿਹੜਾ ਇੱਥੇ ਪਹੁੰਚ ਜਾਣਗੇ। ਤਾਂ ਉਸ ਤੋਂ ਪਹਿਲਾਂ ਦੇ ਜਿਹੜੇ ਇੰਤਜ਼ਾਮ ਨੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਇਕੱਠ ਦੇਖ ਰਹੇ ਹੋ ਜਲੰਧਰ ਬਾਈਪਾਸ ਚੌਂਕ ਦਾ। ਤਾਂ ਸੁਰੱਖਿਆ ਦੇ ਵੀ ਜਿਹੜੇ ਪ੍ਰਬੰਧ ਪੂਰੇ ਕੀਤੇ ਗਏ ਨੇ, ਤੁਸੀਂ ਦੇਖ ਰਹੇ ਹੋ ਕੋਈ ਵੀ ਵਿਅਕਤੀ ਹੈ ਐਂਟਰ ਕਰ ਰਿਹਾ ਤਾਂ ਪੁਲਿਸ ਵੱਲੋਂ ਪੂਰੀ ਚੌਕਸੀ ਦੇ ਨਾਲ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ, ਉਸ ਤੋਂ ਬਾਅਦ ਹੀ ਜਿਹੜਾ ਐਂਟਰੀ ਹੋ ਪਾ ਰਹੀ ਹੈ। ਤਾਂ ਪੁਲਿਸ ਵੱਲੋਂ ਤੁਸੀਂ ਦੇਖ ਰਹੇ ਹੋ ਕਿ ਜਿਹੜੇ ਪੂਰੇ ਇਹਤਿਆਤ ਵਰਤੇ ਜਾ ਰਹੇ ਨੇ। ਤਾਂ ਜਿਹੜੇ ਲੋਕ ਇੱਥੇ ਪਹੁੰਚੇ ਨੇ, ਜਿਹੜੇ ਆਮ ਆਦਮੀ ਪਾਰਟੀ ਦੇ ਸਮਰਥਕ ਨੇ, ਗੱਲਬਾਤ ਕਰਾਂਗੇ। ਕੀ ਨਾਮ ਹੈ ਭਾਈ ਤੁਹਾਡਾ?
ਮੇਰਾ ਨਾਮ ਸਾਹਿਲ ਖੁਰਾਨਾ ਹੈ।
ਜੀ।
ਜੁਗਲ ਕਿਸ਼ੋਰ।
ਸਾਹਿਲ ਜੀ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਇਕੱਠ ਇੰਨਾ ਇੱਥੇ ਪਹੁੰਚਿਆ ਜੀ?
ਅੱਜ ਮੈਂ ਇਹੀ ਕਹਿਣਾ ਚਾਹੁੰਦਾ ਕਿ ਨੌਜਵਾਨ ਦਿਲਾਂ ਦੀ ਧੜਕਣ ਅਮਨ ਅਰੋੜਾ ਜੀ ਦਾ ਅੱਜ ਇੱਥੇ ਸਵਾਗਤ ਕੀਤਾ ਜਾ ਰਿਹਾ ਹੈ। ਹਲਕਾ ਨਾਰਥ ਵੱਲੋਂ ਚੌਧਰੀ ਮਦਨ ਲਾਲ ਬੱਗਾ ਪੂਰੇ ਪਰਿਵਾਰ ਦੇ ਵੱਲੋਂ, ਵਾਰਡ ਸਾਡੇ ਏਰੀਆ ਜਿੰਨਾ ਵੀ ਵਾਰਡ ਨੇ ਸਾਰਿਆਂ ਦਾ ਇਕੱਠ ਇੱਥੇ ਕਰਕੇ ਸਾਡੇ ਪੰਜਾਬ ਦੇ ਜਿਹੜੇ ਪ੍ਰਧਾਨ, ਨਵੇਂ ਚੁਣੇ ਪ੍ਰਧਾਨ ਨੇ ਅਮਨ ਅਰੋੜਾ ਜੀ ਤੇ ਨਾਲ ਵਰਕਿੰਗ ਪ੍ਰਧਾਨ ਸ਼ੈਰੀ ਕਲਸੀ ਜੀ, ਉਹਨਾਂ ਦਾ ਇੱਥੇ ਹਾਰਦਿਕ ਸਵਾਗਤ ਕੀਤਾ ਜਾ ਰਿਹਾ ਹੈ। ਉਹਦੇ ਨਾਲ 50 ਗੱਡੀਆਂ ਉਹਨਾਂ ਦੇ ਨਾਲ ਅੰਮ੍ਰਿਤਸਰ ਤੱਕ, ਜਿੱਥੇ ਅੱਗੇ ਰੂਟ ਹੈ ਉੱਥੇ ਜਾਣਗੀਆਂ ਨਾਲ। ਹਾਂਜੀ।
ਤਾਂ ਨੌਜਵਾਨਾਂ ਨੂੰ ਰਾਜਨੀਤੀ ਦੇ ਵਿੱਚ ਅੱਗੇ ਲਿਆਂਦਾ ਜਾ ਰਿਹਾ, ਤਾਂ ਇਹ ਸੋਚ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ?
ਇਹ ਬਹੁਤ ਵਧੀਆ ਸੋਚ ਹੈ ਜੀ। ਦੇਖੋ, ਮੈਂ ਕਹਿੰਦਾ ਕਿਸ ਤਰ੍ਹਾਂ ਇੱਕ ਯੰਗ ਦਿਲਾਂ ਦੀ ਧੜਕਣ ਨੂੰ ਉਹਨਾਂ ਨੇ ਪੰਜਾਬ ਪ੍ਰਧਾਨ ਬਣਾਇਆ, ਕਿਉਂਕਿ ਸਾਡੇ ਮਾਨ ਸਾਹਿਬ ਕੋਲ ਬਹੁਤ ਕੰਮ ਨੇ, ਇਸ ਕਰਕੇ ਉਹਨਾਂ ਨੇ ਨੌਜਵਾਨ ਦਿਲਾਂ ਦੀ ਧੜਕਣ ਜਿਹਦਾ ਨਾਮ ਅਮਨ ਅਰੋੜਾ ਔਰ ਮੈਂ ਕਹਿਣਾ ਚਾਹੁੰਦਾ, ਇੱਕ ਗਰਾਊਂਡ ਲੈਵਲ ਦੇ ਵਰਕਰ ਨੇ ਉਹ ਆਮ ਆਦਮੀ ਪਾਰਟੀ ਦੇ। ਮੈਂ ਛੋਟਾ ਜਿਹਾ, ਮੈਨੂੰ ਹੋ ਗਏ 10-15 ਸਾਲ ਹੋ ਗਏ ਉਹਨਾਂ ਨੂੰ ਦੇਖਦੇ ਕਿ ਪਾਰਟੀ ਦੀ ਨੀਂਹ ਪੰਜਾਬ ਦੇ ਵਿੱਚ ਉਹਨਾਂ ਨੇ ਰੱਖੀ ਹੈ, ਜਿੱਥੇ ਤੱਕ ਮੈਂ
ਨਗਰ ਨਿਗਮ ਦੀਆਂ ਵੀ ਚੋਣਾਂ ਆ ਰਹੀਆਂ ਨੇ, ਤਾਂ ਇਹ ਜਿਹੜਾ ਇਕੱਠ ਹੈ ਤਾਂ ਕੀ ਕਹਿ ਸਕਦੇ ਆ, ਕਿੱਦਾਂ ਦੇ ਰੁਝੇਵੇਂ ਹੋ?
ਇਹ ਬਹੁਤ ਵੱਡਾ ਬੂਸਟ ਹੈ ਨਗਰ ਨਿਗਮ ਦੀ ਚੋਣਾਂ ਲਈ। ਇੱਕ ਜੋਸ਼ ਭਰਿਆ ਜਾ ਰਿਹਾ ਵਰਕਰਾਂ ਦੇ ਵਿੱਚ। ਅਮਨ ਅਰੋੜਾ ਜੀ ਆ ਰਹੇ ਨੇ, ਜੋਸ਼ ਭਰਨ ਲਈ ਆ ਰਹੇ ਨੇ। ਜੋਸ਼ ਤਾਂ ਵੈਸੇ ਹੀ ਤਿਆਰ ਹੀ ਹੈ, ਪਰ ਹੋਰ ਜੋਸ਼ ਭਰਨ ਲਈ ਆ ਰਹੇ ਨੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜੀ ਅੱਜ ਦੀ ਇਹ ਰੈਲੀ ਹੋ ਰਹੀ ਹੈ, ਸਾਡੇ ਹਰਮਨ ਨੇਤਾ ਅਮਨ ਅਰੋੜਾ ਜੀ ਔਰ ਵਰਕਿੰਗ ਪ੍ਰਧਾਨ ਸ਼ੈਰੀ ਕਲਸੀ ਜੀ ਦਾ ਜਲੰਧਰ ਬਾਈਪਾਸ ਚੌਂਕ 'ਚ ਹਲਕਾ ਨਾਰਥ ਦੇ ਵਿਧਾਇਕ ਚੌਧਰੀ ਮਦਨ ਲਾਲ ਬੱਗਾ ਜੀ ਵੱਲੋਂ ਕੀਤਾ ਜਾ ਰਿਹਾ ਤੇ ਸਾਰੇ ਸਾਡੇ ਹਲਕਾ ਨਾਰਥ ਦੇ 16 ਵਾਰਡ ਨੇ, 16 ਵਾਰਡ ਦੇ ਜਿੰਨੇ ਵੀ ਪਾਰਟੀ ਵਰਕਰ ਨੇ, ਸਾਰੇ ਹੁੰਮ ਹੁਮਾ ਕੇ ਪਹੁੰਚੇ ਨੇ ਤੇ ਅਮਨ ਅਰੋੜਾ ਜੀ ਦਾ ਤੇ ਸ਼ੈਰੀ ਕਲਸੀ ਜੀ ਦਾ ਸਵਾਗਤ ਕਰਨਗੇ ਤੇ ਸਾਰੇ ਵਰਕਰਾਂ ਵਿੱਚ ਜੋਸ਼ ਹੈ। ਆਉਣ ਵਾਲੀ ਤੁਹਾਨੂੰ ਪਤਾ ਹੀ ਹੈ, ਨਗਰ ਨਿਗਮ ਚੋਣਾਂ ਦਾ ਇਲੈਕਸ਼ਨ ਆ ਰਿਹਾ ਵਾ ਤੇ ਇਹਦੇ ਵਿੱਚ ਸਾਰੇ ਆਪਣਾ ਆਪਣਾ ਜ਼ੋਰ ਦਿਖਾਣਗੇ ਤੇ ਸਾਡੀ ਹਲਕਾ ਨਾਰਥ ਦੀ 16 ਸੀਟਾਂ ਵਾ ਤੇ 16 ਦੀ 16 ਸੀਟਾਂ ਅਸੀਂ ਜਿੱਤ ਕੇ ਆਮ ਆਦਮੀ ਪਾਰਟੀ ਦੇ ਝੋਲੀ ਪਾਵਾਂਗੇ।
ਬਹੁਤ ਬਹੁਤ ਧੰਨਵਾਦ ਜੀ। ਤਾਂ ਤੁਸੀਂ ਦੇਖ ਰਹੇ ਹੋ ਵਰਕਰਾਂ ਦੇ ਵਿੱਚ ਜਿਹੜਾ ਪੂਰਾ ਜੋਸ਼ ਹੈ, ਕਹਿ ਰਹੇ ਨੇ ਕਿ ਨਗਰ ਨਿਗਮ ਦੀਆਂ ਜਿਹੜੀਆਂ ਚੋਣਾਂ ਨੇ, ਉਹ ਸਾਰੀਆਂ ਜਿਹੜੀਆਂ 16 ਦੀਆਂ 16 ਅਸੀਂ ਜਿੱਤ ਕੇ ਝੋਲੀ ਪਾਵਾਂਗੇ ਆਮ ਆਦਮੀ ਪਾਰਟੀ ਦੇ।
ਸਭ ਤੋਂ ਪਹਿਲਾਂ ਮੈਂ ਤੁਹਾਡੇ ਮਾਧਿਅਮ ਤੋਂ ਪੰਜਾਬ ਦੇ ਲੋਕਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਔਰ ਖਾਸ ਤੌਰ ਤੇ ਆਮ ਆਦਮੀ ਪਾਰਟੀ ਦੇ ਜਿੰਨੇ ਵਲੰਟੀਅਰ, ਜਿੰਨੇ ਵਰਕਰ ਔਰ ਪੰਜਾਬ ਵਾਸੀ। 2-4 ਦਿਨ ਪਹਿਲਾਂ ਸਾਡੇ ਆਮ ਆਦਮੀ ਪਾਰਟੀ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਨੇ ਅਮਨ ਅਰੋੜਾ ਜੀ ਔਰ ਸ਼ੈਰੀ ਕਲਸੀ ਜੀ ਦੀ ਡਿਊਟੀ ਲਗਾਈ ਹੈ, ਪੰਜਾਬ ਦੀ ਵਾਗਡੋਰ ਸੰਭਾਲੀ ਹੈ, ਕਿਉਂਕਿ ਸੀਐਮ ਸਾਹਿਬ ਦੇ ਬਹੁਤ ਵੱਡੇ ਰੁਝੇਵੇਂ ਹੋਣ ਕਰਕੇ ਪਾਰਟੀ ਪ੍ਰਤੀ ਥੋੜਾ ਟਾਈਮ ਘੱਟ ਨਿਕਲਦਾ ਸੀਗਾ ਤੇ ਸੀਐਮ ਸਾਹਿਬ ਨੇ ਬੜਾ 2.5 ਸਾਲ ਬੜਾ ਵਧੀਆ ਤਰੀਕੇ ਨਾਲ ਪੰਜਾਬ ਨੂੰ ਚਲਾਇਆ ਔਰ ਅੱਜ ਆਉਣ ਵਾਲੇ ਇਲੈਕਸ਼ਨਾਂ ਨੂੰ ਦੇਖਦੇ ਹੋਏ ਸੀਐਮ ਸਾਹਿਬ ਨੇ ਆਪਣੇ ਰੁਝੇਵਿਆਂ ਤੋਂ ਥੋੜਾ ਜਿਹਾ ਕੰਮ ਹਟ ਕੇ ਤੇ ਸਾਡੇ ਅਮਨ ਅਰੋੜਾ ਜੀ ਨੂੰ ਡਿਊਟੀ ਸੰਭਾਲੀ ਹੈ। ਮੈਂ ਸੀਐਮ ਸਾਹਿਬ ਦਾ ਵੀ ਧੰਨਵਾਦ ਕਰਦਾ ਔਰ ਪੰਜਾਬ ਦੇ ਜਿੰਨਾ ਵਰਕਰ ਹੈ, ਪੰਜਾਬ ਦਾ ਜਿੰਨਾ ਵਲੰਟੀਅਰ ਅੱਜ ਬਹੁਤ ਖੁਸ਼ ਹੈ ਔਰ ਤਕਰੀਬਨ ਅੱਜ ਦੀ ਫੇਰੀ ਪੰਜਾਬ ਦੀ ਆਉਣ ਵਾਲੀਆਂ ਚੋਣਾਂ, ਚਾਹੇ ਕਾਰਪੋਰੇਸ਼ਨ ਦੀਆਂ ਨੇ, ਚਾਹੇ ਕੋਈ ਅਲੱਗ ਹੋਰ ਤਰ੍ਹਾਂ ਦੀਆਂ ਚੋਣਾਂ ਆਉਣਗੀਆਂ, ਉਹਤੇ ਬਹੁਤ ਵੱਡਾ ਹੁੰਗਾਰਾ ਮਿਲੇਗਾ। ਔਰ ਤਕਰੀਬਨ ਮੈਨੂੰ ਆਸ ਹੈ ਕਿ ਇੱਕ ਇੱਕ ਵਰਕਰ, ਇੱਕ ਇੱਕ ਆਮ ਆਦਮੀ ਪਾਰਟੀ ਦਾ ਵਲੰਟੀਅਰ ਅੱਜ ਪੱਬਾਂ ਭਾਰ ਹੈ। ਅੱਜ ਦੇਖ ਰਹੇ ਹੋ ਕਿ ਪੰਜਾਬ ਤੋਂ ਪਟਿਆਲੇ ਤੋਂ ਚੱਲ ਕੇ ਸਵੇਰੇ ਮੇਰੇ ਖਿਆਲ 8:30 ਤੋਂ ਚੱਲੇ ਹੋਏ ਆ, ਹਾਲੇ ਤੱਕ ਮੈਨੂੰ ਲੱਗਦਾ ਸਰਹੱਦ ਪਾਰ ਕੀਤਾ ਉਹਨਾਂ ਨੇ। ਇਹਨਾਂ ਲੋਕਾਂ ਦਾ ਕਾਫਲਾ, ਲੋਕਾਂ ਦਾ ਪਿਆਰ ਮਿਲ ਰਿਹਾ। ਮੈਂ ਆਸ ਕਰਦਾ ਕਿ ਲੁਧਿਆਣਾ ਵਾਸੀ ਇਸ ਨੂੰ ਐਕਸੈਪਟ ਕਰਕੇ ਆਉਣ ਵਾਲੀਆਂ ਚੋਣਾਂ ਦੇ ਬਹੁਤ ਵੱਡਾ ਹੁੰਗਾਰਾ ਮਿਲੇਗਾ। ਔਰ ਖਾਸ ਤੌਰ ਤੇ ਮੈਂ ਜਿੱਥੇ ਵਧਾਈ ਦੇਣੀ ਹੈ, ਉੱਥੇ ਆਸ ਹੈ ਕਿ ਵਰਕਰਾਂ ਦੀ ਕੀਮਤ, ਵਰਕਰਾਂ ਦਾ ਜੋ ਕੰਮ 2.5 ਸਾਲ ਦਾ ਕੀਤਾ ਬੋਲਦਾ ਹੈ। ਔਰ ਤਕਰੀਬਨ ਪੰਜਾਬ ਦੇ ਵਿੱਚ ਅੱਜ ਜਿੰਨੀਆਂ ਵੀ ਸਾਡੀਆਂ ਬਾਈ ਇਲੈਕਸ਼ਨ ਹੋਈਆਂ ਨੇ, ਉਸ ਵਿੱਚ ਆਮ ਆਦਮੀ ਪਾਰਟੀ ਨੇ ਮੱਲਾਂ ਮਾਰੀਆਂ ਨੇ, ਚਾਹੇ ਉਹ ਪਾਰਲੀਮੈਂਟ ਦੇ ਇਲੈਕਸ਼ਨ ਹੋਣ, ਚਾਹੇ ਉਹ ਅਸੈਂਬਲੀ ਦੇ ਇਲੈਕਸ਼ਨ ਹੋਣ, ਚਾਹੇ ਕਮੇਟੀਆਂ ਦੇ ਸਰਪੰਚਾਂ ਦੇ ਇਲੈਕਸ਼ਨ ਹੋਣ, ਉਹਦੇ ਲੋਕਾਂ ਨੇ ਬਹੁਤ ਵੱਡਾ ਪਿਆਰ ਤੇ ਸਤਿਕਾਰ ਦਿੱਤਾ। ਹੁਣ ਜਿਹੜੀਆਂ ਤਾਜ਼ੀਆਂ ਤਾਜ਼ੀਆਂ ਚਾਰ ਬਾਈ ਇਲੈਕਸ਼ਨ ਹੋਈਆਂ ਨੇ, ਉਸ ਵਿੱਚ 2022 ਵਾਲਾ ਇਤਿਹਾਸ ਰਚਾਇਆ ਕਿ ਜਿਹੜੀਆਂ ਰਵਾਇਤੀ ਪਾਰਟੀ ਕਹਿੰਦੀਆਂ ਸੀ ਕਿ 2.5 ਸਾਲ ਚ ਆਮ ਆਦਮੀ ਪਾਰਟੀ ਨੇ ਕੀਤਾ ਕੁਛ ਨਹੀਂ, ਵਰਕਰ ਨਾਰਾਜ਼ ਹੈ, ਲੋਕ ਨਾਰਾਜ਼ ਨੇ, ਵੋਟਰ ਨਾਰਾਜ਼ ਨੇ। ਅੱਜ ਵੋਟਰ ਨੇ ਦੱਸ ਦਿੱਤਾ, ਜਿਸ ਤਰ੍ਹਾਂ 117 ਚ 92 ਦਿੱਤੀਆਂ ਸੀ, ਅੱਜ ਇਹ ਅੱਜ ਕੈਲਕੂਲੇਸ਼ਨ ਕਰੀਏ, ਚਾਰਾਂ ਚੋਂ ਸਾਨੂੰ ਸਿਰਫ ਤਿੰਨ ਸੀਟਾਂ ਮਿਲੀਆਂ ਨੇ ਔਰ ਤਿੰਨੋਂ ਸੀਟਾਂ 92 ਦਾ ਮੁਕਾਬਲਾ 100 ਤੱਕ ਪਹੁੰਚ ਜਾਂਦੀਆਂ ਨੇ। ਇਸ ਕਰਕੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਜਿਹੜੀਆਂ ਰਵਾਇਤੀ ਪਾਰਟੀਆਂ ਕੀੜਾ ਦਿਮਾਗ 'ਚ ਵੜ ਕੇ ਰੱਖ ਕੇ ਬੈਠੀਆਂ ਸੀ, ਉਹ ਕੱਢ ਦੇਣ। ਆਉਣ ਵਾਲੇ ਟਾਈਮ ਦੇ ਵਿੱਚ ਲੋਕਾਂ ਨੂੰ ਨਕਾਰ ਦੇਣਾ, ਇਹ ਜਿਹੜੀਆਂ ਲੋਕਾਂ ਨੇ ਨਕਾਰਨੇ ਆ, ਕਿਉਂਕਿ ਇਹਨਾਂ ਲੋਕਾਂ ਨੇ, ਪਿਛਲੇ ਰਵਾਇਤੀ ਪਾਰਟੀਆਂ ਨੇ ਕਿੰਨੇ ਹੀ ਸਾਲ, ਕਿੰਨੀਆਂ ਦਹਾਕੇ ਲੋਕਾਂ ਨੂੰ ਨਕਾਰਿਆ ਸੀ, ਅੱਜ ਲੋਕਾਂ ਨੇ ਇਹਨਾਂ ਨੂੰ ਨਕਾਰਿਆ। ਅੱਜ ਦਾ ਜਿਹੜਾ ਇਕੱਠ ਹੈ, ਠਾਠਾਂ ਮਾਰਦਾ ਇਕੱਠ ਤੁਸੀਂ ਦੇਖ ਰਹੇ ਹੋ, ਇਹ ਸਾਰਾ ਪਿਆਰ ਆਮ ਆਦਮੀ ਪਾਰਟੀ ਦੇ ਨਾਲ, ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਨਾਲ। ਇਸ ਕਰਕੇ ਇਹਨਾਂ ਇਕੱਠ ਜਿਹੜਾ ਦਰਸਾ ਰਿਹਾ, ਆਉਣ ਵਾਲੀਆਂ ਚੋਣਾਂ ਦੇ ਵਿੱਚ ਇੱਕ ਤਰਫਾ ਮੁਕਾਬਲਾ ਹੋਏਗਾ ਔਰ ਕਾਰਪੋਰੇਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਦਾ ਮੇਅਰ ਬਣੇਗਾ। Thank you.
ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਜਿਹੜਾ ਅਮਨ ਅਰੋੜਾ ਔਰ ਸ਼ੈਰੀ ਕਲਸੀ ਉਹਨਾਂ ਦੇ ਪਹੁੰਚਣ ਨੂੰ ਲੈ ਕੇ ਇੰਤਜ਼ਾਮ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਲੰਧਰ ਬਾਈਪਾਸ ਚੌਕ ਦੀਆਂ ਨੇ, ਜਿੱਥੇ ਚੌਧਰੀ ਮਦਨ ਲਾਲ ਬੱਗਾ ਔਰ ਉਹਨਾਂ ਦੇ ਸਮਰਥਕ ਨੇ ਜਿਹੜਾ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਨੇ ਸਵਾਗਤ ਕਰਨ ਦੇ ਲਈ। ਤਾਂ ਜਦੋਂ ਜਿਹੜੀਆਂ ਇੱਥੇ ਉਹਨਾਂ ਦੇ ਪਹੁੰਚਣ ਦੀਆਂ ਤਸਵੀਰਾਂ ਹੋਣਗੀਆਂ, ਉਹ ਵੀ ਜਿਹੜੀਆਂ Ludhiana Live ਦੇ ਉੱਪਰ ਤੁਹਾਨੂੰ ਨਾਲ ਦੀ ਨਾਲ ਅਸੀਂ ਜਿਹੜੀਆਂ ਸਾਂਝੀਆਂ ਕਰਦੇ ਰਵਾਂਗੇ। ਸੋ ਬਣੇ ਰਹੋ ਸਾਡੇ ਨਾਲ। ਸੰਜੇ ਸੇਤੀਆ ਨਾਲ ਹਰਵਿੰਦਰ ਸਿੰਘ ਢਿੱਲੋਂ, Ludhiana Live.